ਡਰੰਮੀ ਲੈ ਲੈਣੀ ਤੁਹਾਡੀ।
ਵੱਡਾ ਨੂੰ ਡਰੰਮੀ ਦੇ ਦਾਂ, ਡੱਬਾ ਲਿਆ ਗਿਆ, ਮੁੰਡਾ ਲੈ ਕੇ ਆਊਗਾ।
ਸ਼ੰਕਰ ਬਾਬਾ, ਭੋਲੇ ਬਾਬਾ, ਭੋਲੇ ਬਾਬਾ ਕੀ ਜੈ ਹੋ, ਸ਼ੰਕਰ ਬਾਬਾ।
ਤੂੰ ਭਰਾਵਾ ਸੱਪ ਲੈ।
ਭੋਲੇ ਭੋਲੇ ਬਾਬਾ ਕੀ ਜੈ ਹੋ, ਬਾਬਾ ਕੀ ਜੈ ਹੋ।
ਪਹਿਲਾਂ ਉਹਦਾ ਧਿਆਨ ਰਹਿੰਦਾ ਸੀਗਾ, ਇਹ ਰਹਿੰਦਾ ਕਿ
ਪਾਪਾ।
ਦੋਸਤੋ, ਲੋਕੀ ਸਾਨੂੰ ਕਹਿ ਦਿੰਦੇ ਆ ਕਮੈਂਟਾਂ 'ਚ, ਬਾਬੇ ਹੋਣੀ ਗੱਡੇ ਰਹਿੰਦੇ ਆ। ਕਾਕਾ, ਕੰਮ ਤੇ ਕਰਕੇ ਵਿਖਾਓ, ਗੱਡਿਆ ਤੇ ਸੋਫੀ ਤੇ ਬਾਅਦ ਦੀ ਗੱਲ ਆ। ਜੇ ਆਪਾਂ ਨਸ਼ੇ ਪੱਤੇ ਨਾਲ ਨਹੀਂ ਗੱਡੇ ਰਹਿੰਦੇ, ਆਪਾਂ ਸ਼ੰਕਰ ਸ਼ੰਕਰ ਬਾਬਾ ਸ਼ੰਕਰ ਕਰਕੇ ਉਹਦੇ ਨਾਂ 'ਚ ਹੀ ਗੱਡੇ ਰਹਿੰਦੇ ਆ। ਬਸ ਆਪਣੀ ਦਿਨ ਦੀ ਸ਼ੁਰੂਆਤ ਬਾਬਾ ਸ਼ੰਕਰ ਸ਼ੰਕਰ, ਦੁਪਹਿਰ ਬਾਬਾ ਸ਼ੰਕਰ ਸ਼ੰਕਰ, ਰਾਤ ਬਾਬਾ ਸ਼ੰਕਰ ਸ਼ੰਕਰ, ਮਾਰਨਿੰਗ, ਈਵਨਿੰਗ, ਗੁੱਡ ਨਾਈਟ, ਆਪਣਾ ਸ਼ੰਕਰ ਸ਼ੰਕਰ ਹੀ ਆ। ਦੋਸਤੋ, ਬਾਕੀ ਤੁਸੀਂ ਵੇਖਣ ਹੀ ਡੇ ਜੇ। ਇਹ ਹੈ ਭਾਜੀ।
ਨਿੰਦਰ ਦੇ ਫੋਨ ਤੇ ਫੋਟੋ ਤਗੜਾ ਸੱਪ ਈ।
ਇਹ ਮੈਂ ਕਿਹਾ ਅੰਮ੍ਰਿਤਸਰ ਛੇਹਰਟੇ ਵਾਲੀ ਜਾਨਵੀ ਦੇ ਨਾਲੋਂ ਸੱਪ ਤਕੜਾ ਵਾ। ਇੱਕ ਛੇਹਰਟੇ ਦੀ ਜਾਨਵੀ ਆ ਭੈਣ ਸਾਡੀ, ਇੰਸਟਾ ਤੇ ਬੜੀਆਂ ਵੀਡੀਓ ਪਾਉਂਦੀ ਆ, ਉਹਦੇ ਨਾਲੋਂ ਤਕੜਾ ਸੱਪ ਵਾ।
ਲੜਾ ਸੱਪ ਈ।
ਤੇ ਦੋਸਤੋ, ਲਾਈਕ, ਸ਼ੇਅਰ, ਕਮੈਂਟ ਕਰਿਓ ਸਾਰਿਆਂ ਨੂੰ। ਜੈ ਸ਼ੰਕਰ ਦੀ। ਕੱਟ ਦੇ।